ਪੰਜਾਬ ਦੇ ਠੇਕਾ ਮੁਲਾਜ਼ਮਾਂ ਵੱਲੋਂ ਆਪਣੀ ਮੰਗਾਂ ਲੈ ਕੇ ਤਹਿਸੀਲ ਕੰਪਲੈਕਸ ਦੇ ਬਾਹਰ ਸਰਕਾਰ ਦਾ ਪੁਤਲਾ ਸਾੜ ਕੇ ਪ੍ਰਦਰਸ਼ਨ ਕੀਤਾ ਗਿਆ। ਜਥੇਬੰਦੀ ਦੇ ਪੰਜਾਬ ਦੇ ਆਗੂ ਹਾਕਮ ਸਿੰਘ ਧਨੇਠਾ ਨੇ ਕਿਹਾ ਕਿ ਸਰਕਾਰ ਨੇ ਵੀਹ ਮੀਟਿੰਗਾਂ ਵਾਸਤੇ ਸੱਦਾ ਭੇਜਿਆ, ਲੇਕਿਨ ਸਰਕਾਰ ਵੱਲੋਂ ਇਹਨਾਂ ਮੁਲਾਜ਼ਮਾਂ ਨਾਲ ਮੀਟਿੰਗ ਨਹੀਂ ਕੀਤੀ ਗਈ। ਪੰਜਾਬ ਦੇ ਵਿੱਚ ਡੇਢ ਲੱਖ ਤੋਂ ਵੱਧ ਮੁਲਾਜ਼ਮ ਜਿਹੜੇ ਠੇਕੇ ਤੇ ਭਰਤੀ ਹੈ, ਉਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ, ਨਾ ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਮਰਜ ਕੀਤਾ ਗਿਆ। ਇਹ ਵੱਖ-ਵੱਖ ਮੰਗਾਂ, ਇਸ ਦਸ ਹਜ਼ਾਰ ਦੇ ਤਨਖਾਹ ਮਿਲਦੀ ਹੈ, ਉਸ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਚਲਾਉਣਾ ਬਹੁਤ ਔਖਾ ਹੈ। ਉਹਨਾਂ ਨੇ ਸਾਰੇ ਮੁੱਦੇ ਲੈ ਕੇ ਅੱਜ ਪੁਤਲਾ ਸਾੜ ਕੇ ਪ੍ਰਦਰਸ਼ਨ ਕੀਤਾ ਗਿਆ ਔਰ ਬਰਨਾਲਾ ਵਿੱਚ ਕੱਲ ਨੂੰ ਪੰਜਾਬ ਭਰ ਦੇ ਜਿਹੜੇ ਠੇਕਾ ਮੁਲਾਜ਼ਮ ਹੈ, ਉਹ ਵਿਰੋਧ ਪ੍ਰਦਰਸ਼ਨ ਕਰਨਗੇ। ਕੀ ਨਾਮ ਤੁਹਾਡਾ?
ਮੇਰਾ ਨਾਮ ਹਾਕਮ ਸਿੰਘ ਧਨੇਠਾ ਜੀ।
ਹਾਕਮ ਸਿੰਘ ਜੀ, ਕੀ ਮੁੱਦੇ ਜਿਹੜੇ ਅੱਜ ਪ੍ਰਦਰਸ਼ਨ ਕਰਨੇ ਪੈ ਰਹੇ ਪੰਜਾਬ ਦੇ ਵਿੱਚ ਤੁਸੀਂ?
ਮੁੱਦੇ ਸਾਡੇ ਉਹੀ ਨੇ ਜੋ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਲਗਾਤਾਰ ਚੱਲਦੇ ਆ ਰਹੇ ਨੇਗੇ। ਅਸੀਂ ਪੰਜਾਬ ਦੇ ਵਿੱਚ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਥੱਲੇ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚੋਂ
ਕਿੰਨੇ ਠੇਕਾ ਮੁਲਾਜ਼ਮ ਪੰਜਾਬ 'ਚ ਤੁਹਾਡੇ ਜਥੇਬੰਦੀ ਹੇਠਾਂ?
ਤਕਰੀਬਨ ਡੇਢ ਲੱਖ ਜਿਹੜਾ ਠੇਕਾ ਮੁਲਾਜ਼ਮ ਹੈਗਾ, ਉਹ ਜਿਵੇਂ ਪੰਜਾਬ ਰਾਜ ਬਿਜਲੀ ਬੋਰਡ ਹੋ ਗਿਆ, ਸਰਕਾਰੀ ਥਰਮਲ ਹੋ ਗਏ, ਸੀਵਰੇਜ ਹੋ ਗਏ, ਵੇਰਕਾ ਮਿਲਕ ਪਲਾਂਟ ਹੋ ਗਿਆ, ਜਲ ਸਪਲਾਈ ਡਿਪਾਰਟਮੈਂਟ ਹੋ ਗਿਆ, ਪੀਡਬਲਯੂਡੀ ਡਿਪਾਰਟਮੈਂਟ ਦੇ ਵਿੱਚ ਹੋ ਗਿਆ। ਇਸ ਤਰ੍ਹਾਂ ਕਰਕੇ ਦਰਜਨਾਂ ਜਿਹੜੇ ਡਿਪਾਰਟਮੈਂਟ ਨੇਗੇ, ਉਹਨਾਂ ਦੇ ਵਿੱਚ ਜਿੰਨੇ ਵੀ ਕੱਚੇ ਕਾਮੇ ਨੇਗੇ, ਉਹਨਾਂ ਵੱਲੋਂ ਸਾਂਝਾ ਪਲੇਟਫਾਰਮ ਬਣਾਇਆ ਠੇਕਾ ਮੁਲਾਜ਼ਮ।
ਲੋਕ ਸਭਾ ਚੋਣਾਂ ਆ ਗਈ, ਕਿਸ ਤਰ੍ਹਾਂ ਜਵਾਬ ਦਿਓਗੇ ਇਸ
ਐਮਪੀ ਦੀ ਚੋਣ ਲੜ ਰਹੇ ਨੇ। ਜਦੋਂ ਅਸੀਂ ਉਹਨਾਂ ਅੱਗੇ ਗੱਲ ਰੱਖਣ ਵਾਸਤੇ ਗਏ, ਆਪਣਾ ਪੱਖ ਰੱਖਣ ਵਾਸਤੇ ਗਏ ਕਿ ਜਿਹੜੀ ਤੁਸੀਂ ਗੱਲ ਕਰਦੇ ਸੀਗੇ ਕਿ ਜਿਹੜੀ ਸਰਕਾਰ ਆ ਗਈ ਉਹ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਚੱਲੂ, ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ ਵੀ, ਪਰ ਸਾਨੂੰ ਵੀਹ ਵਾਰੀ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਨੇ ਲਿਖਤੀ ਮੀਟਿੰਗ ਦਾ ਭਰੋਸਾ ਦਿੱਤਾ। ਵੀਹ ਵਾਰੀ ਜਦੋਂ ਅਸੀਂ ਚੰਡੀਗੜ੍ਹ ਇਹਨਾਂ ਦੇ
ਬਾਰ-ਬਾਰ ਮੀਟਿੰਗਾਂ ਕੇ ਬਾਅਦ ਵੀ ਮੁਲਾਜ਼ਮਾਂ ਨਾਲ ਮੀਟਿੰਗ ਨਹੀਂ ਕੀਤੀ ਜਾਂਦੀ, ਇਹ ਗੁੱਸਾ ਹੈ। ਦੋ ਸਾਲ ਕੀ ਸਰਕਾਰ ਦਾ ਟਾਈਮ ਗੁਜ਼ਰ ਗਿਆ ਹੈ, ਲੇਕਿਨ ਇਨ ਨੌਜਵਾਨਾਂ ਨੂੰ ਪਿਛਲੇ ਕਿੰਨੇ ਸਾਲ ਹੋ ਗਏ ਜਿਹੜੇ ਕੱਚੇ ਮੁਲਾਜ਼ਮ ਹੈ। ਕੀ ਨਾਮ ਹੈ ਤੁਹਾਡਾ?
ਜੀ ਮਨਪ੍ਰੀਤ ਸਿੰਘ।
ਕਿਹੜੇ ਮਹਿਕਮੇ 'ਚ ਕੰਮ ਕਰਦੇ ਹੋ ਤੁਸੀਂ?
ਜੀ ਵਾਟਰ ਸਪਲਾਈ ਦੇ ਵਿੱਚ।
ਹਾਂ, ਕੀ ਮੰਨ ਲਓ ਕਿੰਨਾ ਟਾਈਮ ਹੋ ਗਿਆ ਇੱਥੋਂ ਕੰਮ ਕਰਦੇ?
ਜੀ ਮੈਨੂੰ ਤਿੰਨ ਸਾਲ ਹੋ ਗਏ ਜੀ।
ਤਿੰਨ ਸਾਲ ਹੋ ਗਏ। ਕਿੰਨੀ ਤਨਖਾਹ ਮਿਲਦੀ ਤੁਹਾਨੂੰ?
ਤਨਖਾਹ ਜੀ ਦਸ ਹਜ਼ਾਰ ਬਸ।
ਬਸ ਗੁਜ਼ਾਰਾ ਹੁੰਦਾ ਹੈ?
ਗੁਜ਼ਾਰਾ ਕਿੱਥੇ ਹੁੰਦਾ ਜੀ।
ਠੀਕ ਹੈ।
ਜੀ ਜੀ ਪਾਵਰਕੌਮ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ, ਜਿਹੜਾ ਅੱਜ ਦਾ ਸਾਡਾ ਰੋਸ ਮਾਰਚ ਹੈ ਜੀ, ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ, ਜੋ ਕਿ ਪਿਛਲੇ ਦਿਨਾਂ 'ਚ ਤੁਹਾਨੂੰ ਆਪ ਨੂੰ ਸਭ ਨੂੰ ਪਤੀ ਹੈ ਵੀ ਜਿਹੜੇ ਕਹਿੰਦੇ ਨੇ ਆਮ ਆਮ ਆਦਮੀ ਪਾਰਟੀ ਹੈ ਲੋਕਾਂ ਦੀ ਸਰਕਾਰ ਆ, ਸਾਡੇ ਸਾਥੀ ਕਈ ਆਪਣਾ ਜੋ ਰੋਸ ਮੁਜ਼ਾਹਰਾ ਕਰਨ ਗਏ ਸੀ ਤੇ ਉੱਥੇ ਆਪਣਾ ਚੇਤਨ ਸਿੰਘ ਜੋੜਾ ਮਾਜਰਾ ਨੇ ਉਹਨਾਂ ਆਪਣੇ ਸਾਥੀ ਦੇ ਥੱਪੜ ਮਾਰਿਆ। ਇੱਥੋਂ ਆਪਾਂ ਸੋਚ ਕੇ ਦੇਖੋ ਜੀ ਵੀ ਜਿਹੜੀ ਆਮ ਲੋਕਾਂ ਦੀ ਸਰਕਾਰ ਕਹਿੰਦੀ ਆ, ਇਹਨਾਂ ਦਾ ਰਵੱਈਆ ਦੇਖੋ ਕਿਹੋ ਜਿਹਾ।
ਰਵੱਈਆ ਕਿਸ ਤਰ੍ਹਾਂ ਹੈ ਇਨ ਲੀਡਰਾਂ ਦਾ? ਇਸ ਮੁੱਦੇ ਨੂੰ ਕਿੱਥੇ, ਇਹ ਸੰਘਰਸ਼ ਕਿੱਥੇ ਲੈ ਕੇ ਜਾਣਾ ਹੈ?
ਇਹਨਾਂ ਦਾ ਦੇਖੋ ਦੇਖੋ ਜਦ ਤੋਂ ਹੀ ਸਰਕਾਰ ਬਣੀਆਂ, ਇਹਨਾਂ ਦਾ ਸਭ ਤੋਂ ਮਗਰਲੀਆਂ ਸਰਕਾਰਾਂ ਯਾਦ ਆਉਂਦੀਆਂ ਹੁਣ ਵੀ ਉਹਨਾਂ ਨਾਲ ਕੀਤੇ ਬਹੁਤ ਜ਼ੁਲਮ ਦੇ ਰਾਹ ਤੇ ਚੱਲੇ ਹੋਏ ਆ। ਜਿਵੇਂ ਵੀ ਸਾਡੇ ਸਾਥੀ ਕੋਈ ਗੱਲ ਕਰਨ ਜਾਂਦਾ, ਜਿਵੇਂ ਵੀਹ ਵਾਰੀ ਮੀਟਿੰਗਾਂ ਦੇ ਕੇ ਮੁੱਕਰਿਆ ਭਗਵੰਤ ਸਾਹਿਬ, ਉਸ ਤਰੀ ਉਸ ਦੇ ਰੋਸ ਵਜੋਂ ਵੀ ਇਹ ਗੱਲਾਂ ਤੁਸੀਂ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਵੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪਹਿਲੇ ਦੇ ਆਧਾਰ ਤੇ ਮੇਰਾ ਹਰਾ ਪਿੰਨ ਚੱਲੂਗਾ। ਉਹ ਅੱਜ ਤੱਕ ਦੇਖ ਲਓ, ਦੋ ਸਾਲ ਬੀਤ ਗਏ, ਇੱਕ ਵੀ ਮੁਲਾਜ਼ਮ ਇਹਨਾਂ ਨੇ ਪੱਕਾ। ਸੋਸ਼ਲ ਮੀਡੀਆ ਤੇ ਬੜੀਆਂ ਅਫਵਾਹਾਂ ਆ ਰਹੀਆਂ।
ਲੋਕ ਸਭਾ ਲੋਕ ਸਭਾ 'ਚ ਵਿਰੋਧ ਹੈ ਤੁਹਾਡਾ?
ਅੱਜ ਅਸੀਂ ਜੋ ਸਾਡੇ ਸਾਥੀ ਦੇ ਇਹਨਾਂ ਨੇ ਧੱਕਾ ਮੁੱਕੀ, ਥੱਪੜ ਵੀ ਮਾਰੇ, ਉਹਦੇ ਵਿਰੋਧ ਵਜੋਂ ਪੂਰੇ ਪੰਜਾਬ ਦੇ ਵਿੱਚ ਆਰਸੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਜੀ।
ਕੱਲ ਨੂੰ ਬਰਨਾਲੇ 'ਚ ਕੀ ਪ੍ਰੋਗਰਾਮ ਹੈ ਤੁਹਾਡਾ?
ਕੱਲ੍ਹ ਨੂੰ ਬਰਨਾਲੇ ਦੇ ਵਿੱਚ ਸਰਦਾਰ ਭਗਤ ਸਿੰਘ ਦਾ ਜੋ ਜਨਮ ਦਿਨ ਮਨਾਇਆ ਜਾਂਦਾ, ਉਹਦੇ ਸੰਬੰਧ ਵਿੱਚ ਪੂਰੀਆਂ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉੱਥੇ ਉਹਨਾਂ ਨੇ ਸਾਰੇ ਵੱਡੀ ਗਿਣਤੀ ਵਿੱਚ ਪਹੁੰਚਣੇ।
ਤੁਹਾਡੇ ਮੁਲਾਜ਼ਮ ਸਾਰੇ ਪਹੁੰਚ ਰਹੇ ਉੱਥੇ ਪੰਜਾਬ?
ਸਾਰੇ ਮੁਲਾਜ਼ਮ ਪੂਰੇ ਪੰਜਾਬ ਤੋਂ ਉੱਥੇ ਜਾਣਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.